ਬੰਬ ਧਮਕੀ ਮੌਕ ਡ੍ਰਿਲ ਦਾ ਸਫਲ ਆਯੋਜਨ ਕੀਤਾ ਹੈ। ਇਸ ਦਾ ਮੁੱਖ ਉਦੇਸ਼ ਐਮਰਜੈਂਸੀ ਹਾਲਾਤਾਂ ਦਾ ਮੁਲਾਂਕਣ ਕਰਨਾ ਤੇ ਲੋਕਾਂ ਨੂੰ ਸੁਰੱਖਿਆ ਬਾਰੇ ਜਾਗਰੂਕ ਪੈਦਾ ਕਰਨਾ ਸੀ। ਤਾਂ ਮੌਕ ਡ੍ਰਿਲ ਦੌਰਾਨ ਹਸਪਤਾਲ ਪ੍ਰਸ਼ਾਸਨ ਅਤੇ ਸੁਰੱਖਿਆ ਟੀਮਾਂ ਨੇ ਲੁਧਿਆਣਾ ਪੁਲਿਸ ਦੇ ਨਾਲ ਮਿਲ ਕੇ ਇੱਕ ਨਕਲੀ ਬੰਬ ਧਮਕੀ ਦੀ ਪ੍ਰਤੀਕਿਰਿਆ ਦੀ ਮਸ਼ਕ ਕੀਤੀ ਹੈ। ਇਸ ਦੇ ਵਿੱਚ ਸਿਸਟਮੈਟਿਕ ਇਵੈਕੂਏਸ਼ਨ, ਐਮਰਜੈਂਸੀ ਪ੍ਰਬੰਧਨ ਅਤੇ ਮੈਡੀਕਲ ਅਤੇ ਸੁਰੱਖਿਆ ਟੀਮਾਂ ਵਿਚਕਾਰ ਸਹਿਕਾਰੀ ਯਤਨ ਦਰਸਾਏ ਗਏ ਨੇ।
ਦੇ ਸਹਿਯੋਗ ਨਾਲ ਇਹਦੇ ਚ ਲੋਕਲ ਪੁਲਿਸ, ਬੰਬ ਸਕੁਐਡ ਸਾਰਿਆਂ ਨੂੰ ਇਨਵੋਲਵ ਕੀਤਾ ਗਿਆ। ਇਹਦਾ ਬੇਸਿਕ ਪਰਪਸ ਸੀ ਕਿ ਸਾਡੇ ਸਟਾਫ ਦੀ ਟ੍ਰੇਨਿੰਗ, ਲੋਕਾਂ ਦੀ ਅਵੇਅਰਨੈਸ, ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਕਈ ਵਾਰ ਕੋਈ ਬੰਬ ਥ੍ਰੈਟ, ਕੋਈ ਕਾਲ ਆ ਜਾਂਦੀ ਹੈ, ਤਾਂ ਉਹ ਸਿਚੁਏਸ਼ਨ 'ਚ ਕਿਵੇਂ ਰਿਐਕਟ ਕਰਨਾ ਹੈ। ਸੋ ਉਹਦੇ ਲਈ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਇਨਵੋਲਵ ਕੀਤਾ, ਮੀਡੀਆ ਨੂੰ ਇਨਵੋਲਵ ਕੀਤਾ, ਬੰਬ ਸਕੁਐਡ ਨੂੰ ਇਨਵੋਲਵ ਕੀਤਾ। ਉਹ ਅਸੀਂ ਇੱਕ ਡਰਿਲ ਕੀਤੀ ਜਿਹਦੇ 'ਚ ਅਸੀਂ ਇੱਕ ਸਿਚੁਏਸ਼ਨ ਕ੍ਰੀਏਟ ਕੀਤੀ ਕਿ ਅਸੀਂ ਇੱਕ ਕਾਲ ਰਿਸੀਵ ਕੀਤੀ ਹੈ, ਉਹਦੇ 'ਚ ਸਾਨੂੰ ਬੰਬ ਥ੍ਰੈਟ ਹੈ, ਸੋ ਉਹਦੇ 'ਚ ਕਿਵੇਂ ਰਿਐਕਟ ਕਰਨਾ ਹੈ।
ਤੇ ਸਰ, ਪੇਸ਼ੈਂਟ ਨੂੰ ਵੀ ਬਾਹਰ ਕਿੱਦਾਂ ਗੇਟ ਕਰ
ਹਾਂਜੀ, ਉਹਦੇ 'ਚ ਪਹਿਲਾਂ ਅਸੀਂ ਆਪਦੀ ਟੀਮ ਦੀ ਸਾਰੀ ਟ੍ਰੇਨਿੰਗ ਕੀਤੀ ਕਿ ਤੁਸੀਂ ਉਹਦੇ 'ਚ ਸਭ ਤੋਂ ਪਹਿਲਾਂ ਕੀ ਕਰਨਾ, ਸਾਰਾ ਸਭ ਤੋਂ ਪਹਿਲਾਂ ਹਸਪੀਟਲ ਨੂੰ ਇਵੈਕੂਏਟ ਕਰਨਾ, ਪੇਸ਼ੈਂਟਸ ਨੂੰ ਬਾਹਰ ਕੱਢਣਾ, ਫਿਰ ਏਰੀਆ ਨੂੰ ਕਾਰਡਨ ਆਫ ਕਰਨਾ, ਫਿਰ ਜਿੰਨੀ ਦੇਰ ਤੱਕ ਪੁਲਿਸ ਨਹੀਂ ਆਉਂਦੀ ਜਾਂ ਬੰਬ ਸਕੁਐਡ ਨਹੀਂ ਆਉਂਦਾ, ਸਾਰਿਆਂ ਨੂੰ ਵੇਟ ਕਰਨਾ ਕਿ ਕੋਈ ਅੰਦਰ ਨਾ ਐਂਟਰ ਕਰ ਸਕੇ।
ਸਰ, ਪੁਲਿਸ ਕਿੰਨੀ ਦੇਰ ਬਾਅਦ ਆ ਗਈ ਸੀ ਜਦੋਂ ਕਾਲ ਕੀਤੀ?
ਸੋ ਅਪਰੋਕਸੀਮੇਟਲੀ ਜਿਵੇਂ ਅਸੀਂ ਕਾਲ ਕੀਤਾ, ਪੰਜ ਤੋਂ ਦਸ ਮਿੰਟ ਦੇ ਅੰਦਰ ਅੰਦਰ ਪੁਲਿਸ ਆ ਗਈ ਸੀ। ਉਹਦੇ ਤੋਂ ਵਿਦਇਨ ਪੰਜ ਮਿੰਟਸ ਬੰਬ ਸਕੁਐਡ। ਸੋ ਅੱਜ ਜੋ ਅਸੀਂ ਇੱਕ ਮੌਕ ਡਰਿਲ ਕਰਾਈ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਨਾਲ, ਇਹਦੇ ਚ ਲੋਕਲ ਪੁਲਿਸ, ਬੰਬ ਸਕੁਐਡ ਸਾਰਿਆਂ ਨੂੰ ਇਨਵੋਲਵ ਕੀਤਾ ਗਿਆ। ਇਹਦਾ ਬੇਸਿਕ ਪਰਪਸ ਸੀ ਕਿ ਸਾਡੇ ਸਟਾਫ ਦੀ ਟ੍ਰੇਨਿੰਗ, ਲੋਕਾਂ ਦੀ ਅਵੇਅਰਨੈਸ, ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਕਈ ਵਾਰ ਕੋਈ ਬੰਬ ਥ੍ਰੈਟ, ਕੋਈ ਕਾਲ ਆ ਜਾਂਦੀ ਹੈ, ਤਾਂ ਉਹ ਸਿਚੁਏਸ਼ਨ 'ਚ ਕਿਵੇਂ ਰਿਐਕਟ ਕਰਨਾ। ਸੋ ਉਹਦੇ ਲਈ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਇਨਵੋਲਵ ਕੀਤਾ, ਮੀਡੀਆ ਨੂੰ ਇਨਵੋਲਵ ਕੀਤਾ, ਬੰਬ ਸਕੁਐਡ ਨੂੰ ਇਨਵੋਲਵ ਕੀਤਾ। ਉਹ ਅਸੀਂ ਇੱਕ ਡਰਿਲ ਕੀਤੀ ਜਿਹਦੇ 'ਚ ਅਸੀਂ ਇੱਕ ਸਿਚੁਏਸ਼ਨ ਕ੍ਰੀਏਟ ਕੀਤੀ ਕਿ ਅਸੀਂ ਇੱਕ ਕਾਲ ਰਿਸੀਵ ਕੀਤੀ ਹੈ, ਉਹਦੇ 'ਚ ਸਾਨੂੰ ਬੰਬ ਥ੍ਰੈਟ ਹੈ, ਸੋ ਉਹਦੇ 'ਚ ਕਿਵੇਂ ਰਿਐਕਟ ਕਰਨਾ।
ਰੂਮ ਵਾਲਿਆਂ ਨੇ ਨੋਟ ਕਰਾਇਆ ਤੇ ਅਸੀਂ ਇੱਥੇ ਸਾਡੀ ਟੀਮ ਮੌਕੇ ਤੇ ਜਦੇ ਪਹੁੰਚੀ ਆ ਤੇ ਅੰਦਰ ਸਸਪੈਕਟਡ ਡਿਵਾਈਸ ਆ, ਉਹਨੂੰ ਅਸੀਂ ਅੰਦਰੋਂ ਬਾਹਰ ਕੱਢਾਂਗੇ। ਹੁਣ ਸਾਡਾ ਹੈਗੇ ਆ ਟੀਮ ਦੇ ਮੈਂਬਰ ਬੰਬ ਸੂਟ ਵਗੈਰਾ ਡਾਲ ਕੇ ਹੁਣ ਪਹਿਲਾਂ ਚੈੱਕ ਕਰਾਂਗੇ, ਜੇ ਉਹ 'ਚ ਐਕਸਪਲੋਸਿਵ ਵਾਲੀ ਕੋਈ ਚੀਜ਼ ਆ ਤਾਂ ਫਿਰ ਅਸੀਂ ਉਹਨੂੰ ਇਵੈਕੂਏਟ ਕਰਕੇ ਉਹਨੂੰ ਡਿਸਪੋਜ਼ ਆਫ ਕਰਾਂਗੇ। ਜੇ ਨਹੀਂ ਹੈਗੀ ਤਾਂ ਚਲੋ ਪਬਲਿਕ ਨੂੰ ਬਾਹਰ ਕੀਤਾ ਵਾ, ਥੋੜ੍ਹੇ ਚਿਰ ਲਈ ਪਬਲਿਕ ਨੂੰ ਕਸ਼ਟ ਤਾਂ ਹੁੰਦਾ ਵਾ, ਪਰ ਫਿਰ ਵੀ ਬਚਾਅ 'ਚ ਹੀ ਬਚਾਅ ਵਾ। ਹੁਣ ਅਸੀਂ ਸਾਰਿਆਂ ਨੂੰ ਬਾਹਰ ਕੱਢਾਂਗੇ।
ਸਰ, ਇਹ ਜਦੋਂ ਇੱਦਾਂ ਦੀ ਚੀਜ਼ ਹੁੰਦੀ ਹੈ ਮੰਨ ਲਓ, ਤੇ ਕੋਆਪਰੇਸ਼ਨ ਕਿੱਦਾਂ ਦੀ ਪੁਲਿਸ ਨੂੰ ਲੋੜ ਪੈਂਦੀ ਹੈ ਜੀ?
ਸਰ, ਪਬਲਿਕ ਦੇ ਕੋਆਪਰੇਟ ਦੀ ਲੋੜ ਪੈਂਦੀ ਹੈ ਵੀ ਪਬਲਿਕ ਸਾਨੂੰ ਮੌਕੇ 'ਤੇ ਦੱਸ ਦੇਵੇ, ਪਬਲਿਕ ਪੁਲਿਸ ਨੂੰ ਪਤਾ ਲੱਗੇ, ਕੋਈ ਮਾਨਸ ਸੁਖਾਵੀਂ ਘਟਨਾ ਹੋਣ ਤੋਂ ਬਚ ਜਾਂਦਾ ਵਾ। ਫੋਰਟਿਸ ਹਸਪੀਟਲ ਤੋਂ ਤੇ ਕੰਟਰੋਲ ਰੂਮ ਵਾਲਿਆਂ ਨੇ ਨੋਟ ਕਰਾਇਆ ਤੇ ਅਸੀਂ ਇੱਥੇ ਸਾਡੀ ਟੀਮ ਮੌਕੇ 'ਤੇ ਜਦੀ ਪਹੁੰਚੀ ਆ ਤੇ ਅੰਦਰ ਸਸਪੈਕਟਡ ਡਿਵਾਈਸ ਆ, ਉਹਨੂੰ ਅਸੀਂ ਅੰਦਰੋਂ ਬਾਹਰ ਕੱਢਾਂਗੇ। ਹੁਣ ਸਾਡਾ ਹੈਗੇ ਆ ਟੀਮ ਦੇ ਮੈਂਬਰ ਬੰਬ ਸੂਟ ਵਗੈਰਾ ਡਾਲ ਕੇ ਹੁਣ ਪਹਿਲਾਂ ਚੈੱਕ ਕਰਾਂਗੇ, ਜੇ ਉਹ 'ਚ ਐਕਸਪਲੋਸਿਵ ਵਾਲੀ ਕੋਈ ਚੀਜ਼ ਆ ਤਾਂ ਫਿਰ ਅਸੀਂ ਉਹਨੂੰ ਇਵੈਕੂਏਟ ਕਰਕੇ ਉਹਨੂੰ ਡਿਸਪੋਜ਼ ਆਫ ਕਰਾਂਗੇ। ਜੇ ਨਹੀਂ ਹੈਗੀ ਤਾਂ ਚਲੋ ਪਬਲਿਕ ਨੂੰ ਬਾਹਰ ਕੀਤਾ ਵਾ, ਥੋੜ੍ਹੇ ਚਿਰ ਲਈ ਪਬਲਿਕ ਨੂੰ ਕਸ਼ਟ ਤਾਂ ਹੁੰਦਾ ਵਾ, ਪਰ ਫਿਰ ਵੀ ਬਚਾਅ 'ਚ ਹੀ ਬਚਾਅ ਵਾ। ਹੁਣ ਅਸੀਂ ਸਾਰਿਆਂ ਨੂੰ ਬਾਹਰ ਕੱਢਾਂਗੇ।
ਸਰ, ਇਹ ਜਦੋਂ ਇੱਦਾਂ ਦੀ ਚੀਜ਼ ਹੁੰਦੀ ਹੈ ਮੰਨ ਲਓ, ਤੇ ਕੋਆਪਰੇਸ਼ਨ ਕਿੱਦਾਂ ਦੀ ਪੁਲਿਸ ਨੂੰ ਲੋੜ ਪੈਂਦੀ ਹੈ ਜੀ?
ਸਰ, ਪਬਲਿਕ ਦੇ ਕੋਆਪਰੇਟ ਦੀ ਲੋੜ ਪੈਂਦੀ ਹੈ ਵੀ ਪਬਲਿਕ ਸਾਨੂੰ ਮੌਕੇ 'ਤੇ ਦੱਸ ਦੇਵੇ, ਪਬਲਿਕ ਪੁਲਿਸ ਨੂੰ ਪਤਾ ਲੱਗੇ, ਕੋਈ।